ਬਾਬਾ ਸਾਹਿਬ ਜੀ ਦੇ ਅਸੀਂ ਪੈਰੋਕਾਰ ਹਾਂ। ਗੱਲ ਜੇ ਅੱਜ ਇਕੱਠੇ ਹੋਏ ਨਾ, ਇਹ ਨਾ ਸੋਚਿਆ ਕਰੋ ਮੋਮਬੱਤੀਆਂ ਲੈ ਕੇ ਘੁੰਮਣਾ ਸੜਕਾਂ ਦੇ ਵਿੱਚ, ਰੋਸ ਮੁਜ਼ਾਹਰੇ ਕਰਨੇ, ਇਹਨਾਂ ਤੋਂ ਬਾਹਰ ਆਉਣਾ ਪੈਣਾ ਤੁਹਾਨੂੰ ਸਾਰਿਆਂ ਨੂੰ। ਮੈਨੂੰ ਲੱਗਦਾ ਕਿ ਮੇਰੀਆਂ ਗੱਲਾਂ ਜ਼ਿਆਦਿਆਂ ਨੂੰ ਕੌੜੀਆਂ ਲੱਗਣੀਆਂ, ਕਿਉਂਕਿ ਕੌੜੀ ਗੱਲ ਜਿਹੜੀ ਹਮੇਸ਼ਾ ਉਹ ਸੱਚੀ ਹੁੰਦੀ ਆ। ਇਹ ਜਿਹੜਾ ਛੱਬੀ ਤਰੀਕ ਦਾ ਜੋ ਜਿਹੜਾ ਵਾਕਿਆ ਘਟਿਆ ਗਿਆ, ਇਸ ਦੀ ਜਿਹੜੀ ਨੀਂਹ ਸੀਗੀ ਉਹ ਸਾਡੀ ਸੰਸਦ ਭਵਨ ਦੇ ਅੰਦਰ ਰੱਖੀ ਗਈ ਸੀ। ਉਸ ਵੇਲੇ ਉਹਦੇ ਸਾਹਮਣੇ, ਉਸ ਤੜੀ ਪਾਰ ਬੰਦੇ ਦੇ ਸਾਹਮਣੇ ਜੁਰਤ ਨਹੀਂ ਪਈ ਸਾਡੇ ਸਮਾਜ ਦੇ ਬੰਦੇ ਜਿਹੜੇ ਬੈਠੇ ਸੀ ਉਹਨਾਂ ਦਾ ਬੋਲਣ ਦੀ। ਉਹ ਕਿਉਂ ਨਾ ਬੋਲੇ? ਕਿਉਂਕਿ ਜਿਹੜੇ ਕੁਰਸੀ ਦੇ ਕੀੜੇ ਬਣ ਜਾਂਦੇ ਨਾ, ਉਹਨਾਂ ਦਾ ਧਿਆਨ ਹਮੇਸ਼ਾ ਕੁਰਸੀਆਂ ਵੱਲ ਰਹਿੰਦਾ। ਅੱਜ ਮੈਂ ਤੁਹਾਡੇ ਸਾਹਮਣੇ ਖੜਾ ਆ ਤੇ ਸਾਡੇ ਚਿਹਰੇ ਸਾਡੀਆਂ ਪਾਰਟੀਆਂ ਦੇ ਨਿਸ਼ਾਨ ਬਣੇ ਹੋਏ ਆ, ਪਰ ਸਭ ਤੋਂ ਪਹਿਲਾਂ ਸਾਡੇ ਅੰਦਰ ਜਿਹੜਾ ਜ਼ਮੀਰ ਆ ਉਹ ਜਾਗਦਾ ਆ, ਤੇ ਸਾਰੇ ਦੇ ਅੰਦਰ ਜ਼ਮੀਰ ਜਾਗਦਾ ਹੋਣਾ ਚਾਹੀਦਾ। ਜਦੋਂ ਅਸੀਂ ਉਸ ਬੰਦੇ ਦਾ ਵਿਰੋਧ ਨਹੀਂ ਕੀਤਾ, ਇੱਕ ਛੋਟੀ ਜਿਹੀ ਗੱਲ ਕਰਦਾ ਕਿ ਜਦੋਂ ਕਿਤੇ ਲੜਾਈ ਹੁੰਦੀ ਨਾ ਦੋ ਜਣਿਆਂ ਦੀ, ਤੇ ਪਿੱਛੇ ਨਾ ਇੱਟਾਂ ਦਾ ਚੱਕਾ ਲੱਗਾ ਹੁੰਦਾ, ਤੇ ਗ੍ਰਹਿ ਮੰਤਰੀ ਵਰਗਾ ਜਿਹੜਾ ਸ਼ਰਾਰਤੀ ਅਨਸਰ ਹੁੰਦਾ ਉਹ ਕਹਿੰਦਾ ਆ, ਉਹ ਦੇਖੀ ਦੇਖੀ ਕਿਤੇ ਇਹਦੇ ਇੱਟ ਨਾ ਮਾਰਦੀ, ਤੇਰੇ ਪਿੱਛੇ ਚੱਕਾ ਲੱਗਾ ਪਿਆ ਆ। ਇਹ ਗੱਲ ਸਾਡੇ ਸਮਾਜ ਤੇ ਢੁਕਦੀ ਪਈ ਆ। ਜੇ ਉਸ ਬੰਦੇ ਦਾ ਉਸ ਦਿਨ ਮੂੰਹ ਤੋੜ ਕੇ ਜਵਾਬ ਦਿੱਤਾ ਗਿਆ ਹੁੰਦਾ ਤਾਂ ਸ਼ਾਇਦ ਇਹ ਘਟਨਾ ਨਾ ਹੁੰਦੀ, ਕਿਉਂਕਿ ਜਿਹੜੇ ਕੋਲ ਬੈਠੇ ਸੁਣਦੇ ਪਏ ਸੀਗੇ ਉਹ ਕਹਿੰਦੇ ਇੱਕ ਧਨਾਢ ਬੰਦੇ ਨੇ ਇੱਕ ਕੁੱਕੜ ਲਿਆਂਦਾ। ਜਦੋਂ ਕੁੱਕੜ ਲਿਆਂਦਾ ਤੇ ਕੁੱਕੜ ਰੱਖਿਆ, ਕੁੱਕੜ ਨੇ ਸਵੇਰੇ ਬਾਂਗ ਦੇ ਦਿੱਤੀ। ਉਹ ਕੁੱਕੜ ਕੋਲ ਗਿਆ, ਕਹਿੰਦਾ ਮੇਰੀ ਸੁਣੋ ਗੱਲ, ਅੱਜ ਬਾਂਗ ਦੇ ਦਿੱਤੀ ਆ, ਜੇ ਕੱਲ੍ਹ ਦਿੱਤੀ ਆ ਨਾ ਤੇ ਸ਼ਾਮ ਨੂੰ ਚੁੱਲ੍ਹੇ 'ਚ ਪਿਆ ਹੋਊਗਾ। ਕੁੱਕੜ ਕਹਿੰਦਾ ਠੀਕ ਆ ਜੀ। ਫੇਰ ਦੁਬਾਰਾ ਤੜਕਾ ਹੋਇਆ, ਕੁੱਕੜ ਨੇ ਬਾਂਗ ਨਹੀਂ ਦਿੱਤੀ, ਕੁੱਕੜ ਨੇ ਆਪਣੇ ਪਰ ਜੇ ਹਿਲਾਤੇ ਫੜਫੜਾਤੇ। ਕਹਿੰਦਾ ਚਲੋ ਹੁਣ ਤਾਂ ਬਾਂਗ ਨਹੀਂ ਦਿੱਤੀ, ਪਰ ਹੀ ਫੜਫੜਾਏ ਆ।
ਤੇ ਸ਼ਾਮ ਨੂੰ ਬੰਦਾ ਫੇਰ ਆ ਗਿਆ, ਕਹਿੰਦਾ ਬਾਂਗ ਨਹੀਂ ਦਿੱਤੀ ਠੀਕ ਆ, ਇਹ ਪਰ ਵੀ ਨਹੀਂ ਤੇਰੇ ਹਿੱਲਣੇ ਚਾਹੀਦੇ। ਉਹ ਫੇਰ ਕਹਿੰਦਾ ਠੀਕ ਆ ਜੀ। ਤੀਜੇ ਦਿਨ ਉਹਨੇ ਬਾਂਗ ਵੀ ਨਹੀਂ ਦਿੱਤੀ, ਉਹਨੇ ਪਰ ਵੀ ਨਹੀਂ ਫੜਫੜਾਏ, ਉਹਨੇ ਸਿਰਫ ਆਪਣੀ ਗਰਦਨ ਖਿੱਚ ਲਈ ਮਾੜੀ ਜਿਹੀ ਉੱਪਰ ਨੂੰ। ਉਹ ਬੰਦਾ ਫੇਰ ਉੱਤੋਂ ਆਇਆ, ਕਹਿੰਦਾ ਤੂੰ ਬਾਂਗ ਨਹੀਂ ਦਿੱਤੀ, ਤੂੰ ਪਰ ਨਹੀਂ ਫੜਫੜਾਏ, ਧੌਣ ਵੀ ਨਹੀਂ ਤੇਰੀ ਉੱਚੀ ਹੋਣੀ ਚਾਹੀਦੀ। ਉਹ ਫੇਰ ਕਹਿੰਦਾ ਠੀਕ ਆ ਜੀ। ਕਹਿੰਦਾ ਨਹੀਂ ਤਾਂ ਪਤੀਲਾ ਕੋਲ ਹੀ ਪਿਆ ਆ। ਚੌਥੇ ਦਿਨ ਉਹਨੇ ਨਾ ਬਾਂਗ ਦਿੱਤੀ, ਨਾ ਪਰ ਫੜ ਫੜਾਏ, ਨਾ ਉਹਨੇ ਧਰ- ਆਪਣੀ ਗਰਦਨ ਨੂੰ ਬਾਹਰ ਕੱਢਿਆ। ਪਰ ਉਹ ਫੇਰ ਬੰਦਾ ਕੋਲ ਆ ਕੇ ਕਹਿੰਦਾ ਤੂੰ ਕੱਲ੍ਹ ਨੂੰ ਆਂਡਾ ਦਵੀਂ। ਇਸ ਗੱਲ ਤੋਂ ਬਾਅਦ ਉਹ ਕੁੱਕੜ ਰੋ ਪਿਆ। ਉਹ ਕਹਿੰਦਾ ਹੁਣ ਤੂੰ ਰੋਣਾ ਜਦੋਂ ਤੈਨੂੰ ਵਾ- ਆਂਡੇ ਦੇਣ ਲਈ ਕਹਿਤਾ? ਕਹਿੰਦਾ ਮੈਂ ਰੋਣਾ ਤਾਂ ਆ, ਜੇ ਮੈਂ ਮਰਨਾ ਹੀ ਸੀ ਤਾਂ ਆਪਣੀ ਬਾਂਗ ਦੇਣੀ ਤਾਂ ਨਾ ਛੱਡਦਾ। ਸੋ ਜ਼ਰੂਰਤ ਆ ਕੁਰਸੀਆਂ ਨੂੰ ਠੋਕਰ ਮਾਰ ਦਿਓ। ਅੱਜ ਦੇ ਦਿਨ ਦੇ ਵਿੱਚ ਮੇਰੇ ਤੋਂ ਪਹਿਲਾਂ ਵੀ ਬੁਲਾਰੇ ਨੇ ਕਿਹਾ, ਅਗਰ ਗ੍ਰਹਿ ਮੰਤਰੀ।